ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਸਰੋਤਿਓ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀ ਭਰਾਵਾਂ ਦਾ ਅਤੇ ਸਿੱਖ ਸੰਗਤ ਦਾ ਮੇਰੇ ਵੱਲੋਂ ਅਤੇ ਕਰਨ ਭਾਰਦਵਾਜ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਨਵੇਂ ਜੁੜੇ ਨੇ ਚੈਨਲ ਨਾਲ, ਉਹ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਲਾਈਕ ਕਰਿਆ ਕਰੋ। ਅੱਜ ਗੱਲ ਕਰਨ ਜਾ ਰਹੇ ਹਾਂ ਬਾਣੀ ਦੀ ਤਾਕਤ ਦੀ। ਬਾਣੀ ਇੱਕ ਪੜ੍ਹ ਕੇ ਜਾਂ ਸੁਣਨ ਨਾਲ ਬੰਦੇ ਨੂੰ ਬਹੁਤ ਤਾਕਤ ਦਿੰਦੀ ਹੈ ਅਤੇ ਕੰਮ ਬਣਦੇ ਨੇ ਜੇ ਬਾਣੀ ਨਾਲ ਜੁੜਾਂਗੇ ਆਪਾਂ। ਤਾਂ ਇੱਕ ਥਾਣੇਦਾਰ ਸੀ, ਉਹਦਾ ਨੌਜਵਾਨ ਲੜਕਾ ਗੁਜ਼ਰ ਗਿਆ ਸੀ। ਤਾਂ ਗੁਜ਼ਰਿਆ ਹੋਇਆ ਉਹਦਾ ਮਨ ਉਦਾਸ ਰਿਹਾ ਕਰੇ। ਜਦ ਮਨ ਉਦਾਸ ਰਿਹਾ ਕਰੇ ਤਾਂ ਉਹਨੂੰ ਮਨ ਨਾ ਕਿਤੇ ਲੱਗਿਆ ਕਰੇ। ਉਹ ਮੇਰਾ ਮਿੱਤਰ ਸੀ, ਤਾਂ ਮੈਨੂੰ ਕਹਿਣ ਲੱਗਿਆ ਵੀ ਮਨ ਬੜਾ ਉਦਾਸ ਰਹਿੰਦਾ। ਮੈਂ ਕਿਹਾ ਭਾਈ ਤੂੰ ਬਾਣੀ ਸੁਣਿਆ ਕਰ, ਬਾਣੀ ਪੜ੍ਹਿਆ ਕਰ। ਕਹਿੰਦਾ ਯਾਰ। ਤਾਂ ਅਸੀਂ ਇੱਕ ਦਿਨ ਪਟਿਆਲੇ ਕਨੀ ਆਉਂਦੇ ਤੇ ਤਾਂ ਪਟਿਆਲੇ ਕਨੀ ਆਉਂਦੇ ਹੋਏ ਅਸੀਂ ਸ੍ਰੀ ਪਰਮੇਸ਼ਰ ਦਰਬਾਰ ਖੜ੍ਹ ਗਏ। ਮੈਂ ਕਿਹਾ ਵੀ ਦੇਖ ਕਿੰਨਾ ਵਧੀਆ ਦ੍ਰਿਸ਼ ਹੈ, ਤੂੰ ਉਰੇ ਆ ਕੇ ਸੰਤਾਂ ਦੇ ਬਚਨ ਸੁਣਿਆ ਕਰ, ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ, ਜਿਹੜੇ ਰੂਹ ਨੂੰ ਸਕੂਨ ਮਿਲੇ। ਤਾਂ ਅਸੀਂ ਬੈਠੇ, ਬਾਣੀ ਚੱਲਦੀ ਤੀ, ਬਾਣੀ ਸੁਣ ਕੇ ਫਿਰ ਉਹਨੂੰ ਮੈਂ ਸਾਰਾ ਇੱਥੋਂ ਦਾ ਪਰਮੇਸ਼ਰ ਦਰਬਾਰ ਸਾਹਿਬ ਦਾ ਦ੍ਰਿਸ਼ ਦਿਖਾਇਆ ਵੀ ਕਿਵੇਂ ਇਹ ਹੋਂਦ ਵਿੱਚ ਆਇਆ। ਤਾਂ ਉਹਨੂੰ ਦੱਸੀ ਵਾਰਤਾ। ਮਹਾ ਇੱਕ 30-32 ਸਾਲ ਹੋ ਗਏ ਪਹਿਲਾਂ ਉਰੇ ਇੱਕ ਇਹ ਗੁਰੂ ਘਰ ਨਹੀਂ ਬਣਿਆ ਤੀ। ਪਹਿਲਾਂ ਇੱਥੇ ਕੋਈ ਬੱਸ ਨਹੀਂ ਖੜ੍ਹਦੀ ਤੀ, ਦੂਰ ਦੂਰ ਤੱਕ ਕੋਈ ਢਾਬਾ ਨਹੀਂ ਤੀ, ਕੋਈ ਪੰਪ ਨਹੀਂ ਤੀ। ਤਾਂ ਇੱਥੇ ਇੱਕ ਸਾਧੂ ਬੈਠੇ ਹੁੰਦੇ ਤੇ ਤਾਂ ਸਾਧੂ ਘੜੇ ਪਾਣੀ ਦੇ ਭਰ ਕੇ ਰੱਖਦੇ ਹੁੰਦੇ ਤੇ ਉਹ ਆਉਣ ਜਾਣ ਵਾਲੇ ਰਾਹੀਆਂ ਪਾਂਧੀਆਂ ਨੂੰ ਛਕਾਉਂਦੇ ਤੇ। ਤਾਂ ਉਹ ਕਹਿੰਦੇ ਹੁੰਦੇ ਲੋਕਾਂ ਨੂੰ ਵੀ ਭਾਈ ਸਾਡੇ ਰੋਕੇ ਤੋਂ ਨਹੀਂ ਰੁਕਦੇ ਤੁਸੀਂ, ਫਿਰ ਤੁਸੀਂ ਆਪ ਮੁਹਾਰੇ ਖੜ੍ਹਿਆ ਕਰੋਗੇ ਵੀ ਤੁਸੀਂ ਆਪਦੇ ਆਪ ਹਜ਼ਾਰਾਂ ਦੀ ਸੰਗਤ 'ਚ, ਹਜ਼ਾਰਾਂ ਦੀ ਗਿਣਤੀ 'ਚ ਸੰਗਤ ਉਰੇ ਆਇਆ ਕਰੂਗੀ, ਤਾਂ ਤੁਸੀਂ ਮੇਲੇ ਦਾ ਰੂਪ ਬਣਾ ਕੇ ਰੱਖੋਗੇ, ਉਰੇ ਮੇਲੇ ਲੱਗਿਆ ਕਰਨਗੇ। ਤਾਂ ਉਹ ਸੰਤਾਂ ਦੇ ਵਾਕ ਮਹਾਂ ਭਾਈ ਵਾਕ ਕਰਕੇ ਗਏ ਤੇ ਉਹ ਸੰਤ, ਤਾਂ ਅੱਜ ਦੇਖ ਲੈ ਕਿੱਡਾ ਵਧੀਆ ਚਾਰ ਚੰਨ ਲੱਗੇ ਹੋਏ ਨੇ। ਤਾਂ ਉਹਦੇ ਮਨ ਨੂੰ ਸਕੂਨ ਆਇਆ ਸੰਤਾਂ ਦੀ ਮਹਿਮਾ ਸੁਣ ਕੇ। ਤਾਂ ਉਹ ਸੰਤ ਰਣਜੀਤ ਸਿੰਘ ਜੀ ਦੀ ਬਾਣੀ ਸੁਣਿਆ ਕਰੇ ਅਤੇ ਪੜ੍ਹਦਿਆਂ ਦੀ ਕੈਸਟਾਂ ਦੇਖਿਆ ਕਰੇ, ਪਰਮੇਸ਼ਰ ਦਰਬਾਰ ਸਾਹਿਬ ਦੇ ਦਰਸ਼ਨ ਕਰਿਆ ਕਰੇ, ਕਿਉਂਕਿ ਇੱਕ ਭਾਗਾਂ ਵਾਲੀ ਧਰਤੀ 'ਤੇ ਪਰਮੇਸ਼ਰ ਦਰਬਾਰ ਸਾਹਿਬ ਬਣਿਆ ਸੰਤਾਂ ਦੇ ਉੱਦਮ ਸਦਕਾ। ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੇ ਜੇ ਉਪਰਾਲੇ ਕਰੇ ਤਾਂ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤਾਂ ਦਿਨ ਪੈ ਕੇ ਗੁਰਬਾਣੀ ਜਦ ਉਹ ਲੀਨ ਹੋ ਗਏ ਦੋਵੇਂ ਪਤੀ ਪਤਨੀ, ਥਾਣੇਦਾਰ ਅਤੇ ਥਾਣੇਦਾਰਨੀ, ਤਾਂ ਬੱਚਾ ਪੈਦਾ ਹੋਇਆ ਉਹਨਾਂ ਦੇ 2015 ਦੇ ਵਿੱਚ। 2015 ਦੇ ਵਿੱਚ ਉਹਨਾਂ ਦੇ ਬੱਚਾ ਪੈਦਾ ਹੋਇਆ। ਤਾਂ ਉਹ ਕਹਿਣ ਲੱਗੇ ਵੀ ਸਾਡਾ ਤਾਂ ਪਰਮੇਸ਼ਰ ਦਰਬਾਰ ਸਾਹਿਬ ਤੋਂ ਜਾਣ ਨੂੰ ਜੀਅ ਨਹੀਂ ਕਰਦਾ। ਤਾਂ ਅਚਾਨਕ ਉਹਨਾਂ ਨੂੰ ਬਾਹਰਲੇ ਦੇਸ਼ ਜਾਣਾ ਪੈ ਗਿਆ। ਉੱਥੋਂ ਵੀ ਹੁਣ ਉਹ ਮੈਸੇਜ ਕਰਦੇ ਨੇ, ਤਾਂ ਨਤਮਸਤਕ ਹੋਣ ਵਾਸਤੇ ਸਾਲ ਮਗਰੋਂ ਆਉਂਦੇ ਨੇ ਗੁਰਬਾਣੀ ਸੁਣਨ ਖਾਤਰ ਸ੍ਰੀ ਪਰਮੇਸ਼ਰ ਦਰਬਾਰ ਸਾਹਿਬ ਦੀ। ਉਹ ਬਾਣੀ ਵਿੱਚ ਰੁਚੀ ਰੱਖਣ ਲੱਗ ਗਿਆ ਪਰਿਵਾਰ। ਤਾਂ ਉਹਨੂੰ ਮੈਂ ਸਾਰਾ ਸ਼ੇਖੂਪੁਰ ਪਰਮੇਸ਼ਰ ਦਰਬਾਰ ਸਾਹਿਬ ਦਾ ਹੋਰ ਵੀ ਜਾਣੂ ਕਰਵਾਇਆ, ਤਾਂ ਬਾਗ ਵੀ ਦਿਖਾਇਆ। ਪਿਛਲੇ ਸਾਲ 6 ਕਿੱਲਿਆਂ ਵਿੱਚ ਬਾਗ ਲਾਇਆ ਹੋਇਆ ਸੰਤਾਂ ਦਾ, ਅਤੇ ਹੋਸਪੀਟਲ ਦਿਖਾਇਆ, ਤਾਂ ਸੰਗਤ ਦਿਖਾਈ ਵੀ ਕਿੰਨੀ ਸੰਗਤ ਆਉਂਦੀ ਹੈ। ਤਾਂ ਦੇਖ ਕੇ ਰੂਹ ਨੂੰ ਸਕੂਨ ਆਉਂਦਾ। ਉਹਨਾਂ ਨੂੰ ਸਕੂਨ ਤਾਂ ਮਿਲ ਗਿਆ ਜਦ ਇੱਕ ਗੁਰਬਾਣੀ ਦੇ ਲੜ ਲੱਗ ਕੇ, ਬਾਣੀ ਦੇ ਲੜ ਲਾ ਕੇ ਉਹਨਾਂ ਦਾ ਦੁਬਾਰੇ ਘਰ ਵਸਦਾ ਹੋ ਗਿਆ। ਕਿਉਂਕਿ ਪੂਰਬਲੀ ਧਰਤੀ ਹੈ, ਚੰਗੇ ਕਰਮ ਵਾਲੀ ਧਰਤੀ ਹੈ, ਜਿੱਥੇ ਇਹੋ ਜਿਹੇ ਸਾਧੂ ਸੰਤ ਆਉਂਦੇ ਨੇ ਅਤੇ ਧਰਤੀ ਨੂੰ ਭਾਗ ਲਾ ਕੇ ਜਾਂਦੇ ਨੇ। ਕਿਉਂਕਿ ਸਾਧੂ ਦੀ ਮਹਿਮਾ ਵੇਦ ਨ ਜਾਣੇ, ਵੇਦ ਕੀ ਮਹਿਮਾ ਸੰਤ ਵਿਚਾਰੇ। ਤਾਂ ਸੰਤਾਂ ਤੋਂ ਮੁਖ ਚੋਂ ਗੁਰਬਾਣੀ ਸੁਣ ਕੇ ਆਪਾਂ ਬੇੜੇ ਪਾਰ ਕਰ ਲੈਣੇ ਆਪਦੇ। ਤਾਂ ਕਿ ਗੁਰਬਾਣੀ ਸੁਣਿਆ ਕਰੋ ਵੱਧ ਤੋਂ ਵੱਧ ਅਤੇ ਪਰਮੇਸ਼ਰ ਦਰਬਾਰ ਸਾਹਿਬ ਦਾ ਲਾਹਾ ਖੱਟਿਆ ਕਰੋ ਆਪਾਂ, ਕਿਉਂਕਿ ਪੰਜਾਬੀ ਹਾਂ, ਨਾਲੇ ਪੰਜਾਬੀ ਮਾਂ ਬੋਲੀ ਨੂੰ ਜਿਉਂ ਦੀ ਤਿਉਂ ਰੱਖੀਏ। ਉਰੇ ਆਉਣ ਵਾਲਿਆਂ ਦਾ ਹੜ੍ਹ ਲੱਗਿਆ ਰਹਿੰਦਾ, ਕਿਉਂਕਿ ਵੀ ਕਿਸੇ ਪਾਸੇ ਜਾਂਦਾ ਬੰਦਾ, ਚਾਹੇ ਕੋਈ ਸਰਸੇ ਜਾਂਦਾ ਹੈ, ਚਾਹੇ ਕੋਈ ਬਿਆਸਾ ਜਾਂਦਾ ਹੈ, ਚਾਹੇ ਕੋਈ ਧਰਨੇ ਵਾਲਾ, ਤਾਂ ਲੰਗਰ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ ਸੰਤਾਂ ਦਾ ਪਰਮੇਸ਼ਰ ਦਰਬਾਰ ਸਾਹਿਬ, ਕਿਉਂਕਿ ਇੱਕ ਚੰਗੀ ਮਿਸਾਲ ਕਾਇਮ ਕਰਦਾ ਨੇ ਸਾਡੇ ਜਿਹੜੇ ਝੰਡੇ ਝੂਲਦੇ ਨੇ ਪਰਮੇਸ਼ਰ ਦਰਬਾਰ ਸਾਹਿਬ ਦੇ, ਕਿਉਂਕਿ ਧਰਤੀ ਨੂੰ ਰੰਗ ਭਾਗ ਲਾਉਂਦੇ ਨੇ। ਜਿੱਥੇ ਬੈਠ ਕੇ ਕਲਗੀਆਂ ਵਾਲੇ ਧਰਤੀ ਨੂੰ ਭਾਗ ਲੱਗ ਗਈ, ਕਿਉਂਕਿ ਅਸੀਂ ਇਹਨਾਂ ਦਾ ਨਹੀਂ ਦੇਣਾ ਦੇ ਸਕਦੇ।
ਇਹ ਸਾਡੇ ਅਸਥਾਨਾਂ ਦੀ ਬਹੁਤ ਵਧੀਆ ਆਪਾਂ ਦੇਖਭਾਲ ਕਰੀਏ, ਕਿਉਂਕਿ ਇਹੋ ਜਿਹੇ ਅਸਥਾਨ ਬਹੁਤ ਵਧੀਆ ਲੱਗਦੇ ਨੇ, ਬਹੁਤ ਵਧੀਆ। ਜਿਉਂਦੇ ਤਿਉਂ ਪੰਜਾਬੀ ਨੂੰ ਬਰਕਰਾਰ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।